ਮਧੁਭਾਰ ਛੰਦ ਤਵੈ ਪ੍ਰਸਾਦ। ਗੁਣ ਗਨ ਉਦਾਰ, ਮਹਿਮਾ ਅਪਾਰ। ਆਸਨ ਅਭੰਗ, ਉਪਮਾ ਅਨੰਗ। ਅਨਭਉ ਪ੍ਰਕਾਸ਼, ਨਿਸ ਦਿਨ ਅਨਾਸ। ਆਜਾਨ ਬਾਹੁ, ਸਾਹਾਨ ਸਾਹੁ, ਰਾਜਾਨ ਰਾਜ, ਭਾਨਾਨ ਭਾਨ। ਦੇਵਾਨ ਦੇਵਾ, ਉਪਮਾ ਮਹਾਨ। ਇੰਦਰਾਨ ਇੰਦਰ, ਬਾਲਾਨ ਬਾਲ, ਰੰਕਾਨ ਰੰਕ, ਕਾਲਾਨ ਕਾਲ। ਅਨਭੂਤ ਅੰਗ, ਆਪਾ ਅਭੰਗ। ਗਤ ਮਿਤ ਅਪਾਰ, ਗੁਣ ਗਨ ਉਦਾਰ। ਮੁਨ ਗਨ ਪ੍ਰਣਾਮ, ਨਿਰਭੈ ਨਿਕਾਮ। ਅਤ ਦੁੱਤ ਪ੍ਰਚੰਡ, ਮਿਤ ਗਤ ਅਖੰਡ। ਆਲਸਿਐ ਕਰਮ, ਆਦ੍ਰਿਸ਼ੈ ਧਰਮ। ਸਰਬਾ ਪਰਨਾਡੈ, ਅਨਡੰਡ ਬਾਢੈ।